ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel Aseel Lover ਤੇ। ਤੇ ਆਹ ਦੇਖੋ, ਆਪਣੀ ਬਈ ਪੱਠੀ ਨੇ ਆਂਡੇ ਦੇਣੇ ਸ਼ੁਰੂ ਕਰਤੇ ਆ। ਇੱਕ ਆਂਡਾ ਇਹਨੇ ਕੱਲ੍ਹ ਧਰਿਆ ਸੀ, ਅੱਜ ਵੀ ਜਗ੍ਹਾ ਬਣਾ ਰਹੀ ਅੰਡਾ ਧਰਨ ਵਾਸਤੇ। ਇਹ ਹੋ ਬਈ 6-7 ਮਹੀਨਿਆਂ ਦੀ ਪੱਠੀ ਹੈ, ਦੇਖ ਸਕਦੇ ਹੋ ਤੁਸੀਂ। ਕੋਈ ਇਹਨੂੰ ਫੀਡ ਨਹੀਂ ਜਾ ਰਹੀ, ਕੋਈ ਕੁਛ ਨਹੀਂ ਜਾ ਰਿਹਾ, ਬਸ ਘਰ ਦਾ ਸਿੰਪਲ ਮਤਲਬ ਕਣਕ ਜਾਂ ਰੋਟੀਆਂ ਜਾਂ ਹੋਰ ਚੌਲ ਚੂਲ ਪਾ ਕੇ ਤਿਆਰ ਹੋਈ ਪੱਠੀ ਹੈ। ਇਹ 6-7 ਮਹੀਨਿਆਂ ਦੀ ਪੱਠੀ ਹੈ ਅਤੇ ਹੁਣ ਬਸ ਆਂਡਾ ਧਰੂ ਅੱਜ, ਦੂਜਾ ਆਂਡਾ ਹੋਊ ਇਹਦਾ। ਇੱਕ ਆਂਡਾ ਕੱਲ੍ਹ ਵੀ ਧਰਿਆ ਸੀ ਆਪਾਂ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਜਦੋਂ ਆਂਡਾ ਧਰਤਾ, ਉਸ ਤੋਂ ਬਾਅਦ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ ਅਤੇ ਦੱਸਾਂਗੇ ਬਈ ਵੀ ਇਹ ਫੀਡ ਤੋਂ ਬਿਨਾਂ ਵੀ ਆਂਡੇ ਵਧੀਆ ਦੇ ਦਿੰਦੀਆਂ, ਜੇ ਆਪਾਂ ਇਹਨਾਂ ਨੂੰ ਸਾਂਭ ਸੰਭਾਲ ਸਹੀ ਕਰੀਏ ਅਤੇ ਖਾਣਾ ਪੀਣਾ ਸਹੀ ਰੱਖੀਏ ਇਹਨਾਂ ਦਾ। ਹਾਲੇ 6-7 ਮਹੀਨਿਆਂ ਦੀ ਪੱਠੀ ਹੈ, ਹਾਲੇ ਤਾਂ ਇਹਨੇ ਗਾਹਾਂ ਬਹੁਤ ਆਂਡੇ ਧਰਨੇ ਆ। ਇਹ ਪਿਓਰ ਸੀਲ ਆ ਬਈ। ਦੇਖੋ, ਕਹਿੰਦੇ ਹੁੰਦੇ 6-7 ਆਂਡੇ ਧਰ ਕੇ ਸੇਵਾ ਮੰਗ ਲਈ। ਬਾਕੀ ਚਲੋ ਦੇਖਦੇ ਹਾਂ, ਜੇ ਸੇਵਾ ਮੰਗ ਲਈ ਤਾਂ ਆਪਾਂ ਇਹ ਤੋਂ ਬੱਚੇ ਵੀ ਜ਼ਰੂਰ ਕਢਾਵਾਂਗੇ। ਉਹਦਾ ਰੰਗ ਬਹੁਤ ਸੋਹਣਾ, ਕੋਈ ਚਿੱਟਾ ਖੰਭ ਨਹੀਂ, ਇਹ ਪਿਓਰ ਕਾਲੀ ਹੈ, ਜਮਾਂ ਸਾਹ ਕਾਲੀ ਆ। ਹੁਣ ਦੇਖੋ, ਇਹ ਆਪਣਾ ਮਤਲਬ ਟਿਕਾਣਾ ਜਾਂ ਟੋਆ ਵਗੈਰਾ ਜਿਹਨੂੰ ਕਹਿ ਦਿੰਦੇ ਆ, ਉਹ ਬਣਾ ਰਹੀ ਹੈ। ਚਲੋ ਦੇਖਾਂਗੇ ਬਾਕੀ। ਆਂਡਾ ਧਰਦੀ ਆ ਇਹ। ਪਹਿਲਾਂ ਉੱਧਰੋਂ ਤੂੜੀ ਤੋਂ ਜਗ੍ਹਾ ਭਾਲ ਕੇ ਆਈ ਆ, ਉੱਥੇ ਤਾਂ ਇਹਨੂੰ ਟਿਕਾਣਾ ਮਿਲਿਆ ਨਹੀਂ ਕੋਈ। ਹੁਣ ਮੁਰਗੀ ਆਂਡਾ ਦੇਣ ਨੂੰ ਪੂਰੀ ਤਿਆਰ ਆ ਅਤੇ ਇਹਦਾ ਦੂਜਾ ਆਂਡਾ ਉਹ, ਇੱਕ ਆਂਡਾ ਕੱਲ੍ਹ ਧਰਿਆ ਸੀਗਾ। ਬਾਕੀ ਸਪੋਰਟ ਕਰਿਓ ਆਪਣੇ ਭਰਾ ਚੈਨਲ ਨੂੰ ਸਾਰੇ, 1900 ਬੰਦਾ ਜੁੜ ਚੁੱਕਿਆ, ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ। ਇਹ ਦੇਖ ਸਕਦੇ ਹੋ ਬਈ ਯਾਰ, ਆਪਾਂ ਇਹਨੂੰ ਕੋਈ ਫੀਡ ਫੂਡ ਨਹੀਂ ਜਾ ਰਹੀ, ਮਤਲਬ ਯਾਰ ਵਧੀਆ ਅੰਡੇ ਧਰਦੀਆਂ ਮੁਰਗੀਆਂ ਬਿਨਾਂ ਫੀਡ ਤੋਂ ਵੀ। ਕਈ ਭਰਾ ਕਹਿੰਦੇ ਫੀਡ ਤੋਂ ਬਿਨਾਂ ਅੰਡੇ ਨਹੀਂ ਧਰਦੀ ਮੁਰਗੀ, ਤਾਂ ਬਸ ਯਾਰ ਆਪਾਂ ਇਹਨਾਂ ਨੂੰ ਵੀ ਮਤਲਬ ਵਧੀਆ ਰੱਖੀਏ, ਘਰ ਦਾ ਖਾਣ ਪੀਣਾ ਜਿਹੜਾ ਕੁਛ ਖਾਂਦੀਆਂ ਸੀ ਉਹਦੇ ਸਿਰ 'ਤੇ ਧਰਦੀਆਂ ਅੰਡੇ ਵੀ। ਬਾਕੀ ਦੇਖ ਸਕਦੇ ਹੋ ਬਈ ਤੁਸੀਂ, ਹਾਲੇ ਜਮਾਂ ਪੱਠੀ ਆ, 6-7 ਮਹੀਨਿਆਂ ਦੀ ਪੱਠੀ ਆ ਇਹ। ਮਈ ਦੇ ਵਿੱਚ ਬੱਚੇ ਕਢਾਏ ਸੀ, ਮਈ ਦੇ ਲਾਸਟ ਦੇ ਵਿੱਚ, ਅਤੇ ਹੁਣ ਦੇਖ ਸਕਦੇ ਹੋ ਜਨਵਰੀ ਚੱਲ ਰਹੀ ਆ ਅਤੇ ਅੱਜ ਹੈਗੀ ਹੈ 26 ਜਨਵਰੀ, ਦਿਨ ਐਤਵਾਰ। ਦੇਖ ਸਕਦੇ ਹੋ ਬਾਕੀ ਬਈ ਤੁਹਾਨੂੰ। ਹਾਂਜੀ, ਜਿਹੜੀ ਆਪਾਂ ਤੁਹਾਨੂੰ ਮੁਰਗੀ ਦਿਖਾਈ ਸੀ ਪਿੱਛੇ ਕਾਲੀ, ਉਹ ਆਹ ਮੁਰਗੀ ਦੀ ਚੂਚਾ ਸੀਗਾ, ਆਹ ਮੁਰਗੀ ਨੇ ਕੱਢੇ ਸੀ ਬੱਚੇ। ਇਹ ਵੀ ਹੁਣ ਮੁਰਗੀ ਆਂਡੇ 'ਤੇ ਬੈਠੀ ਆ, ਦੇਖੋ। ਬਾਕੀ ਆਹ ਮੁਰਗੀ ਦੀ ਬੱਚੀ ਧੀ ਆ, ਉਹ ਬੱਚੀ ਆ। ਬਾਕੀ ਆਹ ਪੱਠੇ ਫਿਰਦੇ ਆਪਣੀ, ਇਹ ਵੀ ਸਾਰੇ ਇਹਦੇ ਬੱਚੇ ਆ, ਦੇਖ ਸਕਦੇ ਹੋ ਤੁਸੀਂ। ਹਾਂਜੀ ਮਿੱਤਰੋ, ਆਪਣੀ ਆ ਮੁਰਗੀ ਨੇ ਅੰਡਾ ਧਰਤਾ, ਲਾਲ ਪੱਠੀ ਜਿਹੜੀ, ਜਿਹਨੇ ਬੱਚੇ ਕੱਢੇ ਹੋਏ ਪਹਿਲਾਂ ਦਿਖਾਈ ਵੀਡੀਓ ਦੇ ਵਿੱਚ, ਉਹਨੇ ਅੰਡਾ ਧਰਤਾ ਇੱਕ ਆਂਡਾ, ਦੇਖ ਸਕਦੇ ਹੋ ਤੁਸੀਂ। ਸਾਈਜ਼ ਛੋਟਾ ਹੁੰਦਾ ਇਹਨਾਂ ਦਾ, ਕਿਉਂਕਿ ਅਸੀਲ ਮੁਰਗੀਆਂ ਦੇ ਅੰਡੇ ਦਾ ਸਾਈਜ਼ ਛੋਟਾ ਹੁੰਦਾ ਹੈਗਾ। ਜਿਹੜੀਆਂ RIR ਹੁੰਦੀਆਂ ਜਾਂ ਦੂਜੀਆਂ ਮੁਰਗੀਆਂ ਦੀਆਂ ਭਾਰੀਆਂ ਜਿਹੀਆਂ, ਉਹਨਾਂ ਦੇ ਅੰਡੇ ਦਾ ਸਾਈਜ਼ ਡਬਲ ਹੁੰਦਾ ਤੇ ਉਹ ਵੱਡਾ ਹੁੰਦਾ ਮਤਲਬ ਕਿ। ਦੇਖ ਸਕਦੇ ਹੋ ਤੁਸੀਂ। ਹਾਂਜੀ, ਦੇਖ ਸਕਦੇ ਹੋ ਤੁਸੀਂ, ਪੱਠੀ ਨੇ ਅੰਡਾ ਧਰਤਾ, 10 ਕੁ ਮਿੰਟ ਪਹਿਲਾਂ ਹੀ ਧਰਿਆ। ਵੀਡੀਓ ਆਪਾਂ ਥੋੜ੍ਹੀ ਲੇਟ ਬਣਾਈ ਆ, ਕਿਉਂ ਆਪਾਂ ਪੱਠੇ ਪਾ ਰਹੇ ਸੀ ਪਸ਼ੂਆਂ ਨੂੰ। ਤੇ ਆਪਾਂ ਦਿਖਾਉਣੇ ਆ ਬਾਕੀ ਆਂਡੇ ਸਾਈਜ਼। ਤੇ ਪਹਿਲਾਂ ਮੁਰਗੀ ਦੇਖੋ, ਮੁਰਗੀ ਤੁਸੀਂ ਚੈੱਕ ਕਰੋ, ਜਮਾ ਪਿਓਰ ਪੱਠੀ ਆ ਵੀ, ਕਾਲੀ ਕਾਲੇ ਰੰਗ ਦੀ ਪੱਠੀ ਆ। ਵਜਨ ਵੀ ਹਾਲੇ ਥੋੜ੍ਹਾ ਹੀ ਆ, ਬਹੁਤ ਕੋਈ ਖਾਸ ਵਜਨ ਨਹੀਂ। ਉਹ ਦੇਖੋ ਅੰਡਾ ਬਈ, ਨਵੀਂ ਪੱਠੀ ਆਪਣੀ ਦਾ ਅੰਡਾ। ਦੇਖੋ ਸਾਈਜ਼ ਵੀ ਠੀਕ ਆ ਜਿਹੜੇ ਹਿਸਾਬ ਨਾਲ ਉਮਰ ਆ, ਕੋਈ ਖਾਸੀ ਉਮਰ ਵੀ ਨਹੀਂ ਹਲੇ ਇੰਨੀ। 6-7 ਮਹੀਨਿਆਂ ਦੀ ਪੱਠੀ ਦਾ ਅੰਡਾ ਇਹ, ਦੇਖ ਸਕਦੇ ਹੋ ਤੁਸੀਂ। ਪਹਿਲਾਂ ਆਪਣੀਆਂ ਮੁਰਗੀਆਂ ਜਿਹੜੀਆਂ ਉਹ ਬੱਚੇ ਦੋ ਦਿਨ ਹੈਗੇ ਇਹ ਜਿਹੀਆਂ ਸੀ ਜਿਹੜੀਆਂ ਅੰਡਾ ਪੀ ਜਾਂਦੀਆਂ ਸੀ। ਇਹ ਮੁਰਗੀ ਨੇ ਹਲੇ ਤੱਕ ਇੱਦਾਂ ਦੀ ਕੋਈ ਹਰਕਤ ਨਹੀਂ ਕੀਤੀ। ਇਹਦਾ ਧਿਆਨ ਬੜਾ ਰੱਖਣਾ ਪੈਂਦਾ, ਜਦੋਂ ਅੰਡੇ ਧਰਦੀ ਨਾ ਨਾਲ ਦੇ ਵੀ ਪੀ ਜਾਂਦੀ ਵਿੱਚ ਭੰਨ ਕੇ। ਅਤੇ ਦੇਖ ਸਕਦੇ ਹੋ ਬਈ ਇਹ 6-7 ਮਹੀਨਿਆਂ ਦੀ ਪੱਠੀ ਆ, ਕੋਈ ਆਪਾਂ ਇਹਨੂੰ ਫੀਡ ਨਹੀਂ ਜਾ ਰਹੀ, ਬਸ ਘਰ ਦੀ ਖੁਰਾਕ, ਦਾਣੇ ਦੂਣੇ ਜਾਂ ਮੂੰਗਫਲੀ ਦੇ ਦਾਣੇ, ਬਾਕੀ ਲਸਣ ਹੁੰਦੀ ਆ ਜਿਹੜੀ ਬਹੁਤ ਫਾਇਦੇਮੰਦ ਹੁੰਦੀ ਆ, ਉਹ ਪਾ ਦਿੰਦੇ ਇਹਨਾਂ ਨੂੰ। ਬਾਕੀ ਜੇਕਰ ਵੀਡੀਓ ਤੁਹਾਨੂੰ ਆਪਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਸਾਰਿਆਂ ਦਾ।